ਪਾਸਟਰ ਬਜਿੰਦਰ ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਪੂਰਥਲਾ ਦੀ ਇੱਕ ਕੁੜੀ ਦੇ ਵੱਲੋਂ ਉਹਨਾਂ ਦੇ ਉੱਪਰ ਸਰੀਰਕ ਸ਼ੋਸ਼ਣ ਦੇ ਆਰੋਪ ਲਗਾ ਦਿੱਤੇ ਨੇ। ਦੱਸ ਦਿੰਦੇ ਹਾਂ ਕਿ ਕੁੜੀ ਦੇ ਵੱਲੋਂ ਕਿਹਾ ਗਿਆ ਕਿ ਉਹ 2017 ਤੋਂ ਆਪਣੇ ਪਰਿਵਾਰ ਦੇ ਨਾਲ ਪਾਸਟਰ ਬਜਿੰਦਰ ਦੇ ਚਰਚ ਜਲੰਧਰ ਤਾਜਪੁਰਾ ਵਿਖੇ ਜਾ ਰਹੀ ਸੀ, ਜਿੱਥੇ ਪਾਸਟਰ ਬਜਿੰਦਰ ਸਿੰਘ ਨੇ ਉਸ ਕੁੜੀ ਦੇ ਨਾਲ ਜਿਨਸੀ ਛੇੜਖਾਨੀ ਕੀਤੀ ਅਤੇ ਅਸ਼ਲੀਲ ਮੈਸੇਜ ਵੀ ਉਸ ਕੁੜੀ ਨੂੰ ਭੇਜਦੇ ਰਹੇ। ਪੀੜਿਤ ਲੜਕੀ ਨੇ ਦੱਸਿਆ ਕਿ ਇਸ ਦਾ ਵਿਰੋਧ ਕਰਨ ਉੱਤੇ ਮੇਰੇ ਪਰਿਵਾਰ ਨੂੰ ਜਾਨੀ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਵੀ ਪਾਸਟਰ ਬਜਿੰਦਰ ਦੇ ਵੱਲੋਂ ਦਿੱਤੀਆਂ ਜਾ ਰਹੀਆਂ। ਪੀੜਿਤ ਲੜਕੀ ਨੇ ਕਪੂਰਥਲਾ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ, ਜਿਸ ਦੇ ਬਾਅਦ ਕਾਰਵਾਈ ਮੁਤਾਬਕ ਕਪੂਰਥਲਾ ਪੁਲਿਸ ਨੇ ਪਾਸਟਰ ਬਜਿੰਦਰ ਉੱਤੇ FIR ਦਰਜ ਕਰਵਾ ਦਿੱਤੀ। ਕਪੂਰਥਲਾ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਪਾਸਟਰ ਬਜਿੰਦਰ ਉੱਤੇ ਪਰਚਾ ਦਰਜ ਕਰ ਲਿਆ, ਪਰ ਫਿਲਹਾਲ ਪਾਸਟਰ ਬਜਿੰਦਰ ਸਿੰਘ ਦੀ ਗ੍ਰਿਫਤਾਰੀ ਨੂੰ ਲੈ ਕੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਪਾਸਟਰ ਬਜਿੰਦਰ ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਪੂਰਥਲਾ ਦੀ ਇੱਕ ਕੁੜੀ ਦੇ ਵੱਲੋਂ ਉਹਨਾਂ ਦੇ ਉੱਪਰ ਸਰੀਰਕ ਸ਼ੋਸ਼ਣ ਦੇ ਆਰੋਪ ਲਗਾ ਦਿੱਤੇ ਨੇ। ਦੱਸ ਦਿੰਦੇ ਹਾਂ ਕਿ ਕੁੜੀ ਦੇ ਵੱਲੋਂ ਕਿਹਾ ਗਿਆ ਕਿ ਉਹ 2017 ਤੋਂ ਆਪਣੇ ਪਰਿਵਾਰ ਦੇ ਨਾਲ ਪਾਸਟਰ ਬਜਿੰਦਰ ਦੇ ਚਰਚ ਜਲੰਧਰ ਤਾਜਪੁਰਾ ਵਿਖੇ ਜਾ ਰਹੀ ਸੀ, ਜਿੱਥੇ ਪਾਸਟਰ ਬਜਿੰਦਰ ਸਿੰਘ ਨੇ ਉਸ ਕੁੜੀ ਦੇ ਨਾਲ ਜਿਨਸੀ ਛੇੜਖਾਨੀ ਕੀਤੀ ਅਤੇ ਅਸ਼ਲੀਲ ਮੈਸੇਜ ਵੀ ਉਸ ਕੁੜੀ ਨੂੰ ਭੇਜਦੇ ਰਹੇ। ਪੀੜਿਤ ਲੜਕੀ ਨੇ ਦੱਸਿਆ ਕਿ ਇਸ ਦਾ ਵਿਰੋਧ ਕਰਨ ਉੱਤੇ ਮੇਰੇ ਪਰਿਵਾਰ ਨੂੰ ਜਾਨੀ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਵੀ ਪਾਸਟਰ ਬਜਿੰਦਰ ਦੇ ਵੱਲੋਂ ਦਿੱਤੀਆਂ ਜਾ ਰਹੀਆਂ। ਪੀੜਿਤ ਲੜਕੀ ਨੇ ਕਪੂਰਥਲਾ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ, ਜਿਸ ਦੇ ਬਾਅਦ ਕਾਰਵਾਈ ਮੁਤਾਬਕ ਕਪੂਰਥਲਾ ਪੁਲਿਸ ਨੇ ਪਾਸਟਰ ਬਜਿੰਦਰ ਉੱਤੇ FIR ਦਰਜ ਕਰਵਾ ਦਿੱਤੀ। ਕਪੂਰਥਲਾ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਪਾਸਟਰ ਬਜਿੰਦਰ ਉੱਤੇ ਪਰਚਾ ਦਰਜ ਕਰ ਲਿਆ, ਪਰ ਫਿਲਹਾਲ ਪਾਸਟਰ ਬਜਿੰਦਰ ਸਿੰਘ ਦੀ ਗ੍ਰਿਫਤਾਰੀ ਨੂੰ ਲੈ ਕੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਪਾਸਟਰ ਬਜਿੰਦਰ ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਪੂਰਥਲਾ ਦੀ ਇੱਕ ਕੁੜੀ ਦੇ ਵੱਲੋਂ ਉਹਨਾਂ ਦੇ ਉੱਪਰ ਸਰੀਰਕ ਸ਼ੋਸ਼ਣ ਦੇ ਆਰੋਪ ਲਗਾ ਦਿੱਤੇ ਨੇ। ਦੱਸ ਦਿੰਦੇ ਹਾਂ ਕਿ ਕੁੜੀ ਦੇ ਵੱਲੋਂ ਕਿਹਾ ਗਿਆ ਕਿ ਉਹ 2017 ਤੋਂ ਆਪਣੇ ਪਰਿਵਾਰ ਦੇ ਨਾਲ ਪਾਸਟਰ ਬਜਿੰਦਰ ਦੇ ਚਰਚ ਜਲੰਧਰ ਤਾਜਪੁਰਾ ਵਿਖੇ ਜਾ ਰਹੀ ਸੀ, ਜਿੱਥੇ ਪਾਸਟਰ ਬਜਿੰਦਰ ਸਿੰਘ ਨੇ ਉਸ ਕੁੜੀ ਦੇ ਨਾਲ ਜਿਨਸੀ ਛੇੜਖਾਨੀ ਕੀਤੀ ਅਤੇ ਅਸ਼ਲੀਲ ਮੈਸੇਜ ਵੀ ਉਸ ਕੁੜੀ ਨੂੰ ਭੇਜਦੇ ਰਹੇ। ਪੀੜਿਤ ਲੜਕੀ ਨੇ ਦੱਸਿਆ ਕਿ ਇਸ ਦਾ ਵਿਰੋਧ ਕਰਨ ਉੱਤੇ ਮੇਰੇ ਪਰਿਵਾਰ ਨੂੰ ਜਾਨੀ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਵੀ ਪਾਸਟਰ ਬਜਿੰਦਰ ਦੇ ਵੱਲੋਂ ਦਿੱਤੀਆਂ ਜਾ ਰਹੀਆਂ। ਪੀੜਿਤ ਲੜਕੀ ਨੇ ਕਪੂਰਥਲਾ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ, ਜਿਸ ਦੇ ਬਾਅਦ ਕਾਰਵਾਈ ਮੁਤਾਬਕ ਕਪੂਰਥਲਾ ਪੁਲਿਸ ਨੇ ਪਾਸਟਰ ਬਜਿੰਦਰ ਉੱਤੇ FIR ਦਰਜ ਕਰਵਾ ਦਿੱਤੀ। ਕਪੂਰਥਲਾ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਪਾਸਟਰ ਬਜਿੰਦਰ ਉੱਤੇ ਪਰਚਾ ਦਰਜ ਕਰ ਲਿਆ, ਪਰ ਫਿਲਹਾਲ ਪਾਸਟਰ ਬਜਿੰਦਰ ਸਿੰਘ ਦੀ ਗ੍ਰਿਫਤਾਰੀ ਨੂੰ ਲੈ ਕੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ।